ਕੀ ਹੋਇਆ?
ਮੈਂ ਤੁਹਾਡੇ ਨਾਲ ਗੱਲ ਕਰਨੀ ਆ ਕੋਈ।
ਹਾਂ ਦੱਸ, ਕੀ ਗੱਲ ਕਰਨੀ ਆ? ਥੱਲੇ ਕਰ ਲੈਂਦੀ, ਇੰਨੀ ਕੀ ਗੱਲ ਸੀ ਜਿਹੜੀ ਉੱਪਰ ਆਉਣਾ ਪਿਆ ਤੈਨੂੰ?
ਨਹੀਂ, ਸਾਰਾ ਸਾਹਮਣੇ ਗੱਲ ਕਰਨ ਵਾਲੀ ਨਹੀਂ ਹੈਗੀ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਆ ਵੀ ਮੰਮੀ ਹਜੇ ਤੱਕ ਨਹੀਂ ਬਦਲੀ ਆਪਣੀ। ਮੰਮੀ ਪਹਿਲਾਂ ਵੀ ਉਹਨਾਂ ਨੂੰ ਨਫ਼ਰਤ ਕਰਦੀ ਸੀ ਚਾਚੀ ਹੋਰਾਂ ਨੂੰ, ਤੇ ਅੱਜ ਵੀ ਕਰਦੀ ਹੈ। ਅੱਜ ਮੈਨੂੰ ਉਹ ਗੱਲਾਂ ਪਤਾ ਲੱਗੀਆਂ ਜਿਹੜੀਆਂ ਉਹਨੇ ਦਿਲ 'ਚ ਲੁਕੋ ਕੇ ਰੱਖ ਰੱਖੀਆਂ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਚਾਹੁੰਦੇ ਕੀ ਨੇ।
ਮੈਨੂੰ ਤਾਂ ਪਹਿਲਾਂ ਹੀ ਪਤਾ ਸ਼ਰਮਨ, ਮੇਰੀ ਮਾਂ ਨਾ ਉਹ ਸੱਪ ਹੈ ਜਿਹਦੇ ਡੰਗ ਦੇ ਵਿੱਚ ਜ਼ਹਿਰ ਕਦੇ ਜਾ ਹੀ ਨਹੀਂ ਸਕਦਾ। ਮੈਂ ਤੈਨੂੰ ਪਹਿਲਾਂ ਵੀ ਕਹਿੰਦਾ ਸੀਗਾ ਤੇ ਹੁਣ ਵੀ ਕਹਿਣਾ ਵੀ ਮੇਰੀ ਮਾਂ ਕਿਉਂ ਬਦਲੂਗੀ? ਇਹ ਤਾਂ ਇੱਕ ਤਰ੍ਹਾਂ ਦੀ ਨਾ ਕਹਿਣ ਤਾਂ ਨਹੀਂ ਚਾਹੀਦਾ, ਮਾਂ ਡੈਣ ਹੈ, ਉਹ ਡੈਣ ਵੀ ਘਰ ਛੱਡ ਦਿੰਦੀ ਆ, ਪਤਾ ਨਹੀਂ ਹੱਥ ਧੋ ਕੇ ਨੇ ਮਗਰ ਕਿਉਂ ਪਈ ਆ।
ਮੇਰੀ ਗੱਲ ਸੁਣੋ ਜੀ, ਛੱਡਣ ਤਾਂ ਅੱਜ ਛੱਡਦੀ ਹੈ ਮਾਂ ਨੂੰ, ਲੋਕ ਕੀ ਕਹਿਣਗੇ ਵੀ ਬਾਪ ਨੇ ਤਾਂ ਜਿਹੜਾ ਕੁਝ ਕਰਨਾ ਸੀ ਕਰਤਾ, ਹੁਣ ਇਹ ਦੋਨੇ ਨੇ ਮਾਂ ਨੂੰ ਵੀ ਛੱਡ ਗਏ, ਉਹ ਵੀ ਨਿੱਕੀ ਜਿਹੀ ਗੱਲ ਪਿੱਛੇ। ਚਲੋ ਆਪਣੇ ਲਈ ਤਾਂ ਨਿੱਕੀ ਜਿਹੀ ਗੱਲ ਹੈ ਨਹੀਂ, ਪਰ ਲੋਕਾਂ ਲਈ ਤਾਂ ਇਹ ਛੋਟੀ ਜਿਹੀ ਗੱਲ ਹੈ ਨਾ।
ਤੂੰ ਆਪ ਦੇਖ, ਮਾਂ ਮੇਰੇ ਨਾਲ ਪਤਾ ਕੀ ਬਹਿ ਬਹਿ ਗੱਲਾਂ ਕਰਦੀ ਆ। ਪੁੱਤ ਜਦੋਂ ਤੂੰ ਛੱਡਣ ਦੀਆਂ ਗੱਲਾਂ ਕਰਦਾ ਸੀ ਨਾ, ਜਦ ਠੋਕਰ ਤੇਰੇ ਬਾਪ ਵਾਲੀ ਮੇਰੇ ਪਈ ਆ, ਉਦੋਂ ਦੀ ਮੈਂ ਸਿਆਣੀ ਹੋ ਗਈ। ਪਰ ਸਿਆਣੀ ਕੀ ਹੋ ਗਈ ਉਹ ਤਾਂ ਆਪਾਂ ਨੂੰ ਹੀ ਪਤਾ ਹੈ। ਸਭ ਨਾਟਕ ਕਰਦੀ ਆ, ਡਰਾਮੇ ਕਰਦੀ ਆ, ਰੱਤੀ ਪਰ ਵੀ ਫਰਕ ਨਹੀਂ ਪੈਣਾ ਕਿਸ ਚੀਜ਼ ਦਾ। ਇਹ ਤਾਂ ਇਸ ਵੀ ਕਿਸੇ ਤਰ੍ਹਾਂ ਮੇਰਾ ਨੂੰਹ ਤੇ ਮੇਰਾ ਮੁੰਡਾ ਉਹ ਟਿਕ ਜਾਣ, ਤਾਂ ਕਰਕੇ ਆ ਫਾਫੜੇ ਲਾਉਂਦੀ ਸੀਗੀ। ਮੈਂ ਤਾਂ ਤੈਨੂੰ ਹੁਣ ਵੀ ਕਹਿਣਾ, ਹਜੇ ਵੀ ਕੁਝ ਨਹੀਂ ਵਿਗੜਿਆ, ਆਪਾਂ ਬਗ ਚੱਲਦੇ ਹਾਂ ਉਰੋਂ, ਰਹਿ ਲੈਨੇ ਆਪਣੀ ਕਿਤੇ ਹੋਰ ਜਾ ਕੇ।
ਨਹੀਂ ਜਾ ਸਕਦੇ, ਸਮਝਿਆ ਕਰੋ। ਨਾਲੇ ਹੁਣ ਮੇਰਾ ਵੀ ਦੇਖ ਲਓ ਕੀ ਹਾਲਤ ਹੋ ਰਹੀ ਹੈ ਮੇਰੀ। ਆਪਾਂ ਘਰ ਛੱਡ ਕੇ ਨਹੀਂ ਜਾ ਸਕਦੇ, ਕਿੱਥੇ ਧੱਕੇ ਖਾਵਾਂਗੇ, ਕਿੱਥੇ ਰਹਾਂਗੇ ਜਾ ਕੇ, ਕੋਈ ਟਿਕਾਣਾ ਹੈਗਾ ਆਪਣਾ?
ਓਏ ਇੱਥੇ ਵੀ ਤਾਂ ਨਰਕ ਭਰੀ ਜ਼ਿੰਦਗੀ ਭੋਗ ਰਹੇ ਹਾਂ ਆਪਾਂ।
ਸਮਝਿਆ ਕਰੋ।
ਯਾਰ ਮੈਂ ਕੋਈ ਨਹੀਂ ਸਮਝਦਾ ਹੈਗਾ ਤੇਰੀ ਗੱਲ, ਆਪਦੀ ਕਰੀ ਜਾਨੀ ਹੁੰਨੀ ਹੈ।
ਹਾਂਜੀ ਮੰਮੀ ਜੀ, ਆ ਕੇ ਘੰਟਾ ਕੁ ਪੈ ਗਈ ਸੀ, ਬਸ ਹੁਣੇ ਉੱਠ ਕੇ ਕੰਮ ਕਾਰ ਕਰਨ ਲੱਗਦੀ ਹਾਂ।
ਚੱਲ ਪੁੱਤ, ਕੰਮ ਤਾਂ ਹੁਣ ਕਰਨਾ ਹੀ ਹੈ ਘਰ ਦੇ। ਮੈਂ ਤਾਂ ਨਾ ਤੈਨੂੰ ਐਂ ਕਹਿੰਦੀ ਸੀ ਵੀ ਤੇਰੀ ਨਨਾਣ ਆਈ ਹੋਈ ਐ, ਉਹਨੂੰ ਤੇ ਭੈਣ ਜੀ ਨੂੰ ਤੂੰ ਕਹਿ ਦਿੰਦੀ ਨਾ ਵੀ ਇੱਥੇ ਸਾਡੇ ਘਰੇ ਵੀ ਗੇੜਾ ਮਾਰ ਜਾਂਦੇ, ਫਿਰ ਅਗਲੇ ਨੇ ਕਹਿਣਾ ਵੀ ਸਾਡੀ ਕੁੜੀ ਨੂੰ ਤਾਂ ਆਉਣ ਬਾਰੇ ਕਿਹਾ ਹੀ ਨਹੀਂ।
ਹਾਂਜੀ ਮੰਮੀ, ਮੈਂ ਵੀ ਕਹਿ ਦੂੰਗੀ, ਪਰ ਤੁਸੀਂ ਇੱਕ ਵਾਰ ਨਾ ਮੰਮੀ ਨਾਲ ਗੱਲ ਕਰ ਲਿਓ, ਅੱਗੇ ਜਿਵੇਂ ਕਰਨਾ ਹੋਊ ਉਹਨਾਂ ਦੀ ਮਰਜ਼ੀ ਹੈ।
ਹਾਂ ਕੋਈ ਗੱਲ ਨਹੀਂ, ਕਰ ਲੂੰਗੀ ਮੈਂ ਭੈਣ ਜੀ ਨੂੰ ਫੋਨ। ਚੱਲ ਮੈਨੂੰ ਐਂ ਦੱਸ ਵੀ ਜਦੋਂ ਤੂੰ ਆਪਦੀ ਨਨਾਣ ਨੂੰ ਪਹਿਲੀ ਵਾਰੀ ਮਿਲੀ ਸੀ, ਤੂੰ ਉਹਨੂੰ ਕੁਛ ਦਿੱਤਾ ਸੀ ਕਿ ਨਾ?
ਨਹੀਂ ਮੰਮੀ, ਮੈਂ ਨਹੀਂ ਕੁਛ ਵੀ ਦਿੱਤਾ ਹਲੇ, ਬਟ ਜਦੋਂ ਉਹ ਆਈ ਸੀ ਨਾ, ਉਹ ਮੇਰੇ ਲਈ ਗਿਫਟ ਲੈ ਕੇ ਆਈ ਸੀ। ਨਾਲੇ ਮੈਂ ਤੇ ਜਦ ਸਲਾਹ ਕਰਦੇ ਸੀ ਵੀ ਉਹਨੇ ਜੋ ਵੀ ਲੈਣਾ ਹੋਊ ਉਹਦੀ ਪਸੰਦ ਦਾ ਹੀ ਲੈ ਕੇ ਦੇ ਦਾਂਗੇ।
ਲੈ ਰਹਿ ਗਈ ਨਾ ਕਮਲੀ ਦੀ ਕਮਲੀ। ਓਏ ਜਦੋਂ ਪਹਿਲੀ ਵਾਰੀ ਕਿਸੇ ਨੂੰ ਮਿਲੀਦਾ ਹੁੰਦਾ ਨਾ ਤਾਂ ਅਗਲੇ ਨੂੰ ਸ਼ਗਨ ਦੇਈਦਾ ਹੁੰਦਾ ਹੈ। ਨਾਲੇ ਤੇਰੇ ਕੋਲ ਤਾਂ ਪਹਿਲਾਂ ਹੀ ਇੰਨੇ ਸੂਟ ਪਏ ਸੀ। ਚੱਲ ਮੰਨ ਲਿਆ ਵੀ ਜੇ ਖੜੇ ਪੈਰ ਸ਼ਹਿਰੋਂ ਨਹੀਂ ਵੀ ਲਿਆਂਦਾ ਗਿਆ ਸੀ ਸੂਟ, ਤਾਂ ਆਪਦੇ ਕੋਲੋਂ ਸੂਟ ਦੇਣ ਦੀ, ਨਾਲੇ ਪੁੱਤ ਨਾਲ ਸ਼ਗਨ ਲਾਉਣ ਦੀ, ਇੰਨੇ ਨਾਲ ਨਾ ਅਗਲੇ ਦਾ ਮਾਣ ਤਾਣ ਹੁੰਦਾ ਹੈਗਾ।
ਓਹੋ, ਇਹ ਤਾਂ ਮੰਮੀ ਮੇਰੇ ਯਾਦ ਹੀ ਨਹੀਂ ਰਿਹਾ, ਨਾ ਕਿਸੇ ਨੇ ਮੈਨੂੰ ਦੱਸਿਆ।
ਮੰਮੀ, ਜੇ ਮੈਂ ਹੁਣ ਲਿਆ ਕੇ ਦੇ ਦਾਂ ਸੂਟ ਤਾਂ ਠੀਕ ਰਹੂਗਾ?
ਉਹ ਕੋਈ ਗੱਲ ਨਹੀਂ, ਤੂੰ ਕਹਿ ਦੀ ਨਾ ਵੀ ਭਾਈ ਮੈਂ ਤਾਂ ਭੁੱਲ ਗਈ ਸੀ। ਨਾਲੇ ਤੂੰ ਐਂ ਕਹੀਂ ਵੀ ਮੈਨੂੰ ਤਾਂ ਰਿਵਾਜ ਦਾ ਪਤਾ ਨਹੀਂ ਸੀ, ਇਹ ਤਾਂ ਮੈਨੂੰ ਮੰਮੀ ਨੇ ਕਿਹਾ ਹੈਗਾ। ਚੱਲ ਨਾਲੇ ਨਾ ਸੂਟ ਪੁੱਤ ਵਧੀਆ ਲਾਈ, ਫਿਰ ਆਲਾ ਕਹਿ ਦਿੰਦਾ ਵੀ ਪਹਿਲੀ ਵਾਰੀ ਸਾਨੂੰ ਸੂਟ ਦਿੱਤਾ ਹੈਗਾ।
ਹਾਂਜੀ ਹਾਂਜੀ ਮੰਮੀ, ਸੂਟ ਤਾਂ ਵਧੀਆ ਹੀ ਲੈ ਕੇ ਦਊਂਗੀ। ਚਲੋ ਠੀਕ ਆ ਮੰਮੀ, ਮੈਂ ਨਾ ਪਹਿਲਾਂ ਬੁਲਬੁਲ ਵਾਲਾ ਹੀ ਭਾਰ ਲਾ ਦਾਂ ਆਪਦੇ ਸਿਰ ਤੋਂ। ਹਾਂ ਠੀਕ ਹੈ। ਨਹੀਂ, ਇਹ ਥੋੜਾ ਲਾਈਟ ਜਿਹਾ ਹੋ ਜਾਊਗਾ, ਆਹ ਵਾਲਾ ਠੀਕ ਰਹੂਗਾ। ਐਵੇਂ ਕਰਦੀ ਹਾਂ, ਆਹ ਵਾਲਾ ਸੂਟ ਦੇ ਦਿੰਦੀ ਹਾਂ ਤੇ ਉੱਤੋਂ ਦੀ ਗਿਆਰਾਂ ਹਜ਼ਾਰ ਰੁਪਇਆ ਸ਼ਗਨ ਦੇ ਦੂੰਗੀ। ਮੰਮੀ ਤੇ ਬੁਲਬੁਲ ਖੁਸ਼ ਹੋ ਜਾਣਗੇ।
ਕੀ ਕਰੀ ਜਾਂਦੀ ਹੈ ਭੈਣ?
ਕੁਛ ਨਹੀਂ, ਤੂੰ ਸੁਣਾ ਕਿੱਦਾਂ ਆਉਣੇ ਹੋਏ?
ਬਸ ਮੈਂ ਤਾਂ ਐ ਕਹਿੰਦੀ ਸੀਗੀ, ਬਾਬਾ ਕਿੱਥੇ ਆ ਭਲਾ?
ਬਾਬਾ ਬਾਬਾ ਤਾਂ ਖੇਤ ਗਿਆ। ਕਿਵੇਂ, ਰਾਜੀ ਖੁਸ਼ੀ ਆ? ਸੁੱਖ ਤਾਂ ਹੈ? ਕੰਮ ਸੀ ਕੋਈ?
ਹਾਂ, ਕੰਮ ਤਾਂ ਹੈਗਾ ਸੀਗਾ, ਪਰ ਕਦੇ ਇਹੋ ਜਿਹੀ ਗੱਲ ਦੀ ਲੋੜ ਨਹੀਂ ਪਈ।
ਹੂੰ
ਅੱਜ ਮੈਨੂੰ ਐ ਜੇ ਲੱਗਦਾ ਵੀ ਮੈਂ ਕਿਵੇਂ ਜੇ ਗੱਲ ਕਰਾਂ।
ਲੈ ਗੱਲ ਕਰ ਲੈ ਜਿਹੜੀ ਕਰਨੀ ਆ।
ਲੈ ਜਾ।
ਗੱਲ ਕਰਨੀ ਇੰਨੀ ਜੱਕਦੀ ਕਾਤੇ ਆ?
ਉਹ ਭੈਣੇ ਗੱਲ ਤਾਂ ਐ ਸੀ, ਉਹ ਤਾਂ ਭੈਣੇ ਉਹਦੀ ਨਾ ਕਿਸੇ ਸਹੇਲੀ ਨੇ ਕਿਤੇ ਐਡਮਿਸ਼ਨ ਲਈ ਹੈ, ਉੱਥੇ ਕਹਿੰਦੇ ਵੀ ਜਿਹੜਾ ਵੀ ਪੜ੍ਹਾਈ ਕਰਦਾ ਹੈਗਾ ਤੇ ਉਹਨੂੰ ਪੱਕੀ ਨੌਕਰੀ ਮਿਲਦੀ ਹੈਗੀ। ਮੈਂ ਵੀ ਮਨਪ੍ਰੀਤ ਨੂੰ ਕਿਹਾ, ਮੈਂ ਕਿਹਾ ਵੀ ਪੁੱਤ ਤੂੰ ਉੱਥੇ ਐਡਮਿਸ਼ਨ ਲੈ ਲੈ, ਪਰ ਉੱਥੇ ਨਾ ਥੋੜੀ ਜਿਹੀ ਫੀਸ ਜ਼ਿਆਦੇ ਹੈ। ਹੁਣ ਤਾਂ ਉਹਦੀ ਸਹੇਲੀ ਨੇ ਕਿਹਾ ਸੀਗਾ, ਕਹਿੰਦੀ ਵੀ ਤੁਹਾਡੇ ਘਰ ਦੀ ਕੰਡੀਸ਼ਨ ਦੱਸ ਕੇ ਵੀ ਆਪਾਂ ਫੀਸ ਘੱਟ ਕਰਾ ਲਾਂਗੇ। ਮੈਨੂੰ ਇਹ ਹੈਗਾ ਵੀ ਚੱਲ ਬਾਵੇ ਨਾਲ ਇੱਕ ਵਾਰੀ ਗੱਲ ਕਰ ਲਾਂ ਵੀ ਥੋੜੇ ਬਹੁਤ ਪੈਸਿਆਂ ਦਾ ਹੱਲ ਕਰ ਦੇ, ਹੌਲੀ ਹੌਲੀ ਮੈਂ ਆਪੇ ਮੋੜ ਦੂੰਗੀ।
ਚੱਲ ਭਾਈ, ਮੈਂ ਤਾਂ ਤੁਹਾਡੀ ਚਾਚੀ ਭਤੀਜੇ ਦੀ ਗੱਲ ਵਿੱਚ ਕੀ ਬੋਲਣਾ। ਕੋਈ ਨਹੀਂ, ਜੇ ਬਾਬੇ ਕੋ ਹੋਏ ਤਾਂ ਉਹ ਜ਼ਰੂਰ ਦੇਊਗਾ ਪੈਸੇ।
ਚਾਚੀ ਜੀ, ਮਨਪ੍ਰੀਤ ਕਿਹੜਾ ਬਗਾਨੀ ਹੈ, ਸਾਡੀ ਆਪਣੀ ਹੈਗੀ। ਉਹਦੇ ਲਈ ਸਾਨੂੰ ਮਾੜਾ ਮੋਟਾ ਤਾਂ ਕੁਝ ਕਰਨਾ ਹੀ ਪੈਣਾ ਹੈ। ਚਾਹੇ ਉਹਦੇ ਲਈ ਕੁਝ ਵੀ ਕਰਨਾ ਪਵੇ, ਅਸੀਂ ਮਦਦ ਜ਼ਰੂਰ ਕਰਾਂਗੇ। ਤੁਸੀਂ ਬੇਫਿਕਰ ਹੋ ਜਾਓ ਇਹ ਗੱਲ ਤੋਂ।
ਬਸ ਭੈਣੇ, ਜਵਾਕੜੀ ਦੀ ਜ਼ਿੰਦਗੀ ਦਾ ਸਵਾਲ ਹੈ, ਨਹੀਂ ਤਾਂ ਮੈਂ ਕਦੇ ਇਹ ਗੱਲਾਂ ਕਦੇ ਸੋਚੀਆਂ ਵੀ ਨਹੀਂ ਸੀ ਵੀ ਆਹ ਦਿਨ ਵੀ ਦੇਖਣੇ ਪੈਣਗੇ। ਪਰ ਤੂੰ ਫਿਕਰ ਨਾ ਕਰ, ਜਿੰਨੇ ਵੀ ਪੈਸੇ ਮੈਂ ਲਵਾਂਗੀ ਨਾ, ਕੱਲਾ ਕੱਲਾ ਰੁਪਈਆ ਤੁਹਾਡਾ ਮੋੜ ਦੂੰਗੀ।
ਕੋਈ ਗੱਲ ਨਹੀਂ, ਮਨਪ੍ਰੀਤ ਕਿਹੜਾ ਓਪਰੀ ਆ, ਸਾਡੀ ਆਪ ਦੀ ਧੀ ਹੈ। ਜੇ ਬਾਬੇ ਕੋਲ ਪੈਸੇ ਹੋਗੇ ਤਾਂ ਬਾਬਾ ਜ਼ਰੂਰ ਦੇਊਗਾ, ਤੁਸੀਂ ਫਿਕਰ ਨਾ ਕਰੋ। ਔਖੇ ਸੌਖੇ ਟਾਈਮ ਘਰ ਦੇ ਕੰਮ ਆਉਂਦੇ ਹੁੰਦੇ ਆ।
ਚੱਲ ਭੈਣੇ, ਇੱਕ ਵਾਰੀ ਬਾਵੇ ਨੂੰ ਨਾ ਮੇਰਾ ਸੁਨੇਹਾ ਜ਼ਰੂਰ ਲਾ ਦਿਓ। ਮੈਂ ਚੱਲਦੀ ਆ ਫਿਰ।
ਕੋਈ ਨਹੀਂ, ਕੋਈ ਨੀ। ਲੈ ਚਾਹ ਪਾਣੀ ਤਾਂ ਪੀ ਜਾਂਦੀ।
ਨਾ ਨਾ, ਬਸ ਕੁੜੀ ਘਰੇ ਇਕੱਲੀ ਹੈ ਭੈਣੇ, ਫੇਰ ਗੇੜਾ ਮਾਰੂੰਗੀ। ਕੋਈ ਨਹੀਂ, ਬਸ ਉਹਨੂੰ ਬਾਵੇ ਨੂੰ ਸੁਨੇਹਾ ਲਾ ਦੀ ਜਾਂ ਮੇਰੇ ਕੋਲ ਘਰੇ ਆ ਜਾਊਗਾ। ਚੰਗਾ?
ਚੰਗਾ।
ਕੋਈ ਨੀ, ਕੋਈ ਨੀ ਚਾਚੀ, ਮੈਂ ਕਹਿ ਦੂੰਗੀ ਉਹਨਾਂ ਨੂੰ।
ਹਾਂ, ਚੰਗਾ ਪੁੱਤ।
ਸਾਡੇ ਸ਼ਰੀਕ ਤਰੱਕੀਆਂ ਕਰਨ, ਉਹ ਵੀ ਸਾਡੇ ਪੈਸੇ ਤੇ, ਇਹ ਤਾਂ ਮੈਂ ਕਦੇ ਹੋਣ ਦੇਣਾ ਹੀ ਨਹੀਂ। ਇਹ ਕੀ ਸਮਝਦੀ ਆ ਮੈਂ ਕਿਤੇ ਉਰੇ ਹੀ ਆ? ਕੁਲਦੀਪ ਨੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਆ ਜਿਹੜੀ ਤੇਰੇ ਹੱਥਾਂ ਤੇ ਰੁਪਈਏ ਰੱਖ ਦੇਵੇ। ਹੂੰ।
ਮੰਮੀ, ਭੁੱਖ ਬਾਹਲੀ ਲੱਗੀ ਆ, ਆਪਣੇ ਹੱਥ ਦਾ ਕੋਈ ਮਨਪਸੰਦ ਦੀ ਚੀਜ਼ ਬਣਾ ਦੇ।
ਲੈ, ਕੀ ਖਾਣਾ? ਕੋਈ ਨਹੀਂ, ਬਣਾ ਦੂੰਗੀ। ਨਾਲੇ ਮੇਰੀ ਗੱਲ ਸੁਣ ਭਾਈ, ਆ ਤੇਰੇ ਭਾਬੀ ਨੂੰ ਕਹਿ ਦੇ, ਉਹ ਆ ਜਾਊਗੀ, ਉਹਨੂੰ ਕਹਿ ਦੇ ਬਣਾ ਦੂਗੀ। ਮੈਨੂੰ ਕਿਉਂ ਗਰਮੀ 'ਚ ਮਾਰਦੀ ਐ?
ਮੰਮੀ, ਖਾਣੀ ਤਾਂ ਤੇਰੇ ਹੱਥ ਦੀ ਚੀਜ਼ ਹੈ ਮੈਂ। ਕੋਈ ਗੱਲ ਨਹੀਂ, ਤੂੰ ਮੇਰੇ ਜੋਗੀ ਬਣਾ ਦੇ ਜਿੰਨੀ ਕੁ ਮੈਂ ਖਾਣੀ ਆ, ਬਾਕੀ ਆਪਦਾ ਆਪ ਬਣਾਈ ਜਾਣਗੇ।
ਚੱਲ ਠੀਕ ਆ, ਕੋਈ ਨਹੀਂ, ਬਣਾ ਦੂੰਗੀ। ਆ ਮਾੜਾ ਜਿਹਾ ਹੁਣ ਠੰਡ ਹੋ ਜਾਂਦੇ, ਫਿਰ ਬਣਾ ਦੂੰਗੀ। ਹੁਣ ਤਾਂ ਇੰਨੀ ਗਰਮੀ ਆ, ਕਿੱਥੇ ਮੈਂ ਚੁੱਲ੍ਹੇ 'ਚ ਮੱਚੂ ਜਾ ਕੇ ਹੁਣ।
ਵੈਸੇ ਕੋਈ ਗੱਲ ਨਹੀਂ ਮੰਮੀ, ਚੱਲ ਠਹਿਰ ਕੇ ਬਣਾ ਦੀ। ਵੈਸੇ ਇੱਕ ਗੱਲ ਤਾਂ ਹੈ, ਮੌਜ ਤਾਂ ਨਾ ਪਹਿਲੇ ਹੁੰਦੀ ਸੀ, ਜਿਹੜੀ ਵੀ ਚੀਜ਼ ਖਾਣੀ ਹੁੰਦੀ ਸੀ ਨਾ, ਬਸ ਮੰਮੀ ਦੇ ਹੱਥ ਦੀ ਚੀਜ਼ ਬਣਾ ਕੇ ਖਾ ਲਓ, ਤੇ ਬਾਹਰ ਉੱਥੇ ਬਾਹਰਲਾ ਖਾਣਾ ਖਾ ਖਾ ਕੇ ਨਾ ਮੈਂ ਅੱਕੀ ਪਈ ਆ।
ਹਮ, ਕੰਮ ਤਾਂ ਪੁੱਤ ਫਿਰ ਇੱਕ ਹੀ ਹੁੰਦਾਗਾ, ਜਾਂ ਤਾਂ ਭਾਈ ਆਪਦੀ ਖਾਣ ਪੀਣ ਪੂਰਾ ਕਰ ਲਓ ਜਾਂ ਬਾਹਰ ਜਾ ਕੇ ਪੈਸੇ ਕਮਾ ਲਓ। ਆ ਕੀ ਜਸਨ ਤੇਰੇ ਹੱਥ 'ਚ?
ਮੰਮੀ ਜੀ, ਇਹ ਤਾਂ ਨਾ ਬੁਲਬੁਲ ਲਈ ਸੂਟ ਹੈ। ਮੈਨੂੰ ਨਹੀਂ ਪਤਾ ਸੀ ਵੀ ਨਨਾਣ ਨੂੰ ਪਹਿਲੀ ਵਾਰ ਮਿਲਣ ਤੇ ਸੂਟ ਦੇਈਦਾ। ਮੈਨੂੰ ਤਾਂ ਮੰਮੀ ਨੇ ਦੱਸਿਆ। ਹੁਣ ਮੰਮੀ ਨਾਲ ਗੱਲ ਹੋਈ, ਉਹ ਕਹਿੰਦੇ ਤੂੰ ਬਹੁਤ ਵੱਡੀ ਗਲਤੀ ਕਰਤੀ। ਬੁਲਬੁਲ, ਮੈਨੂੰ ਮਾਫ ਕਰ ਦੇ, ਮੈਨੂੰ ਨਹੀਂ ਪਤਾ ਸੀ। ਆ ਤੇਰੇ ਲਈ ਸੂਟ ਹੈ, ਆਪਦੀ ਜਾਨ 'ਚ ਤਾਂ ਮੈਂ ਬਹੁਤ ਵਧੀਆ ਲੈ ਕੇ ਆਈ ਹਾਂ, ਤੇ ਆ ਮੇਰੇ ਤੇ ਜੱਸ ਵੱਲੋਂ ਥੋੜਾ ਜਿਹਾ ਸ਼ਗਨ।
Thank you so much ਭਾਬੀ। ਅ, ਵੈਸੇ ਨਾ ਬੜੀ ਛੇਤੀ ਯਾਦ ਆਇਆ ਤੁਹਾਨੂੰ ਵੀ ਮੈਨੂੰ ਸ਼ਗਨ ਵੀ ਦੇਣਾ ਸੀਗਾ। ਵੈਸੇ ਜੇ ਨਾ ਤੁਹਾਡੀ ਮੰਮੀ ਨਾਲ ਗੱਲ ਹੁੰਦੀ ਨਾ, ਮੇਰੇ ਭਰਾ ਦੇ ਵਿਆਹ ਦਾ ਸ਼ਗਨ ਤਾਂ ਰਹਿ ਹੀ ਜਾਣਾ ਸੀਗਾ। ਚੱਲ ਲੇਟ ਹੀ ਸਹੀ, ਪਰ ਮੈਨੂੰ ਮੇਰਾ ਸ਼ਗਨ ਤਾਂ ਮਿਲ ਗਿਆ।
ਲੈ ਦੇਖਾਂ ਪੁੱਤ, ਸੂਟ ਤਾਂ ਸੋਹਣਾ ਗਾ। ਇਹ ਤੇਰੇ ਪੇਕਿਆਂ ਵੱਲੋਂ ਆਇਆ ਕਿ ਇੱਧਰ ਆਪਣੇ ਕਿਸੇ ਰਿਸ਼ਤੇਦਾਰ ਨੇ ਦਿੱਤਾ ਸੀ?
ਨਹੀਂ ਨਹੀਂ ਮੰਮੀ ਜੀ, ਇਹ ਤਾਂ ਪੇਕਿਆਂ ਵੱਲੋਂ ਹੀ ਆ। ਬੁਲਬੁਲ, ਪਸੰਦ ਹੈ ਤੈਨੂੰ ਸੂਟ?
ਲੈ ਭਾਬੀ, ਜੇ ਤੁਸੀਂ ਇੰਨੇ ਪਿਆਰ ਨਾਲ ਮੇਰੇ ਵਾਸਤੇ ਸੂਟ ਲੈ ਕੇ ਆਏ ਹੋ ਤਾਂ ਮੈਂ ਇਹਨੂੰ ਮਾੜਾ ਕਿਵੇਂ ਕਹਿ ਸਕਦੀ ਆ? ਪਸੰਦ ਹੈ ਮੈਨੂੰ। ਉਹ ਨਹੀਂ ਨਹੀਂ ਭਾਬੀ, ਮੈਂ ਤਾਂ ਵੈਸੇ ਹੀ ਟੇਬਲ ਤੇ ਰੱਖਤਾ ਸੂਟ। ਮੈਂ ਕਿਹੜਾ ਤੁਹਾਡੇ ਵਰਗੀ ਆ, ਮੈਨੂੰ ਸੂਟ ਬੜਾ ਪਸੰਦ ਆਇਆ।
ਠੀਕ ਹੈ ਮੰਮੀ, ਮੈਂ ਜਾਂਦੀ ਹਾਂ।
ਚੰਗਾ।
ਲੈ ਦੇਖ ਲਾ ਮੰਮੀ, ਬੜੀ ਲੇਟ ਯਾਦ ਆਇਆ ਇਹਨੂੰ ਵੀ ਮੈਨੂੰ ਕੋਈ ਸ਼ਗਨ ਵੀ ਦੇਣਾ ਸੀਗਾ।
ਉਹ ਇਹਨੂੰ ਕਿਹੜਾ ਯਾਦ ਆਉਣਾ ਸੀਗਾ, ਉਹਦੀ ਮਾਂ ਨੇ ਯਾਦ ਕਰਾਤਾ।
ਆ ਹੁਣ ਤੂੰ ਆਪ ਹੀ ਦੇਖ ਲਾ, ਆਪਦੀ ਵਾਰੀ ਕਿਵੇਂ ਹੁਣ ਮੂੰਹ ਜਿਹਾ ਬਣਾ ਕੇ ਲੰਘ ਗਈ ਵੀ ਮੈਂ ਸੂਟ ਟੇਬਲ ਤੇ ਛੱਡਤਾ। ਮੈਨੂੰ ਕਿੰਨਾ ਬੁਰਾ ਲੱਗਿਆ ਸੀ ਜਦੋਂ ਮੈਂ ਪਹਿਲੀ ਵਾਰੀ ਗਿਫਟ ਲੈ ਕੇ ਆਈ ਸੀ।
ਕੋਈ ਨੀ, ਬਣਾਈ ਜਾਂਦੇ ਮੂੰਹ।
ਸੂਟ ਤਾਂ ਸੋਹਣਾ, ਮੈਂ ਵੀ ਉਹੀ ਕਹਿ ਰਹੀ ਸੀਗੀ।
ਹਾਂ।
ਬਾਵੇ ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਦੇਖ ਕਰਨੀ ਤਾਂ ਤੂੰ ਆਪਣੀ ਮਰਜ਼ੀ ਆ ਬਈ, ਤੂੰ ਪੈਸੇ ਨਾ ਦੇ, ਕੀ ਪਤਾ ਨੌਕਰੀ ਮਨਪ੍ਰੀਤ ਨੂੰ ਮਿਲਣੀ ਕਿ ਨਹੀਂ ਮਿਲਣੀ।
ਓਹੋ ਮਾਂ, ਕਿਹੋ ਜਿਹੀਆਂ ਗੱਲਾਂ ਕਰੀ ਜਾਨੀ ਆ? ਮੇਰੀ ਗੱਲ ਸੁਣ, ਆਖਰ ਨੂੰ ਮਨਪ੍ਰੀਤ ਵੀ ਤਾਂ ਆਪਣੀ ਕੁੜੀ ਆ, ਕੁੜੀਆਂ ਨੂੰ ਪੈਸੇ ਦਿੱਤੇ ਤਾਂ ਪੁੰਨ ਲੱਗਦਾ ਹੁੰਦਾ। ਬਾਕੀ ਭਈ ਉਹਦੀ ਕਿਸਮਤ ਤਾਂ ਨੌਕਰੀ ਮਿਲੇ ਨਾ ਮਿਲੇ, ਉਹ ਤਾਂ ਰੱਬ ਦੀਆਂ ਖੇਡਾਂ ਨੇ ਮਾਂ।
ਉਹ ਤਾਂ ਪੁੱਤ ਠੀਕ ਆ, ਮੈਂ ਕਿਹਾ ਜੇ ਨਾ ਨੌਕਰੀ ਮਿਲੀ, ਚੱਲ ਮੈਂ ਤਾਂ ਕਹਿੰਦੀ ਮਿਲ ਜਵੇ, ਜੇ ਮਿਲ ਜਵੇ ਤਾਂ ਨੌਕਰੀ ਵਧੀਆ, ਜੇ ਨਾ ਮਿਲੀ ਪੁੱਤ ਦੇ ਦਿਮਾਗ ਤੇ ਬੋਝ ਪਊਗਾ, ਮਾਂ ਦੇ ਵੀ ਧੀ ਦੇ ਵੀ, ਬੇ ਸਾਡੀਆਂ ਕਰਜ਼ਾਈ ਆ, ਸਾਡੇ ਸਿਰ ਪੈਸਾ ਚੜ ਗਿਆ ਹੈ। ਮੈਂ ਤਾਂ ਤਾਂ ਕਹਿੰਦੀ ਆ ਫਿਰ ਬਿਮਾਰ ਪੈਣਗੀਆਂ, ਹੈ ਤਾਂ ਘਰ ਦੀਆਂ ਹੀ।
ਮਾਂ, ਮੇਰੀ ਪਤਾ ਕੀ ਗੱਲ ਸੋਚ ਹੈ ਵੀ ਜਦੋਂ ਹੁਣ ਉਹਨਾਂ ਨੂੰ ਮੈਂ ਪੈਸਾ ਦੇਣ ਹੀ ਚੱਲਿਆ, ਇਹ ਦਿਮਾਗ ਦੇ ਵਿੱਚ ਗੱਲ ਲਿਆਂਦੀ ਨਹੀਂ ਹੈਗੀ ਵੀ ਉਹਨਾਂ ਤੋਂ ਮੈਂ ਪੈਸਾ ਵਾਪਸ ਲੈਣਾ। ਜੇ ਤਾਂ ਚੱਲ ਚਾਰ ਪੈਸੇ ਹੋਏ ਤਾਂ ਵਾਪਸ ਕਰ ਦੇਣਗੇ, ਜੇ ਨਾ ਹੋਏ ਤਾਂ ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਚੱਲ ਕਰ ਲੈ ਆਪਣੀ ਮਰਜ਼ੀ ਪੁੱਤ, ਮੈਂ ਤਾਂ ਕਹਿੰਦੀ ਸੀ ਕਾਹਨੂੰ ਕੋਲੋਂ ਪੱਲਿਓਂ ਵਿਚਾਰ ਪੈ ਆਪਣੇ ਪੈਸੇ ਧੇਲੇ ਗਵਾਉਣੇ ਆ।
ਮਾਂ, ਤੂੰ ਐਵੇਂ ਨਾ ਫਿਕਰ ਕਰ, ਰੱਬ ਦਿੱਤਾ ਆਪਣੇ ਕੋਲੇ ਸਾਰਾ ਕੁਝ ਹੈ, ਠੀਕ ਹੈ ਨਾ? ਉਹ ਨਾਲੇ ਹਰਮਨ ਕਿੱਥੇ ਗਿਆ? ਚੱਲੀਏ ਹੁਣ।
ਚੱਲ ਮੈਂ ਤਾਂ ਕੁਛ ਕਹਿੰਦੀ ਵੀ ਨਹੀਂ ਪੁੱਤ, ਮਰਜ਼ੀ ਤੇਰੀ ਆ, ਕਬੀਲਦਾਰੀ ਤੇਰੀ ਆ, ਤੂੰ ਉਧਰ ਇੰਨੇ ਦਿਨ ਰਹਿ ਕੇ ਆਇਆ ਅੱਗੇ, ਮੈਂ ਕਹਿ ਕੇ ਬੁਰੀ ਵੀ ਨਹੀਂ ਮੰਨਣਾ ਪੁੱਤ। ਚੱਲ ਜਿੱਦਾਂ ਤੇਰਾ ਦਿਲ ਕਰਦਾ ਉਵੇਂ ਕਰ ਲਾ।
ਓਏ ਆ ਜਾ ਹੁਣ, ਗੇਟ 'ਚ ਖੜਾ ਮੈਂ। ਹੋਰ ਹਿੰਮਤ ਨਾ ਆ ਜਾ।
ਮੰਮੀ, ਅਸੀਂ ਆ ਗਏ।
ਇਹ ਤਾਂ ਮੇਰੇ ਹੱਥੋਂ ਨਿਕਲ ਗਏ, ਕੁਛ ਨਾ ਕੁਛ ਤਾਂ ਮੈਨੂੰ ਕਰਨਾ ਹੀ ਪੈਣਾ, ਕਿਤੇ ਉਹਨਾਂ ਜੋਗੇ ਨਾ ਰਹਿ ਜਾਣ ਇਹ। ਮੈਨੂੰ ਕੋਈ ਨਾ ਕੋਈ ਸਕੀਮ ਲੜਾ ਕੇ ਨਾ ਇਹਨਾਂ ਨੂੰ ਇੱਕ ਦੂਜੇ ਤੋਂ ਦੂਰ ਕਰਨਾ ਪੈਣਾ। ਜੇ ਇਹ ਇੱਕ ਦੂਜੇ ਤੋਂ ਦੂਰ ਨਾ ਹੋਏ ਨਾ, ਇੰਨੀ ਰਲ ਮਿਲ ਕੇ ਮੇਰਾ ਭੱਠਾ ਬਿਠਾ ਲੈਣਾ, ਪਰ ਮੈਂ ਆਪਣਾ ਭੱਠਾ ਤਾਂ ਕਦੀ ਬੈਠਣ ਦੇਣਾ ਹੀ ਨਹੀਂ।